ਨੀ ਮੁੰਡਾ ਸਿੱਧੂਆਂ ਦਾ, ਹਾਏ ਨੀ ਸਿੱਧੂਆਂ ਦਾ ਹਾ।
ਹਾਂ ਵੀ ਮਿੱਤਰੋ, ਸਵਾਗਤ ਆ ਤੁਹਾਡੇ ਆਪਣੇ Inder Sidhu iPs ਦੇ ਚੈਨਲ ਤੇ। ਤੇ ਅੱਜ ਆਪਾਂ ਦੂਜੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਮਿੱਤਰੋ, ਸ਼ੁਰੂਆਤ ਚ ਆਪਾਂ ਪਹਿਲੀਆਂ ਤੁਹਾਨੂੰ ਦਿਖਾ ਦਿੰਦੇ ਆ ਵੀ ਅੱਜ ਮੌਸਮ ਬਹੁਤ ਘੈਂਟ ਆ, ਵਧੀਆ ਧੁੱਪ ਲੱਗੀ ਹੋਈ ਆ ਬਾਹਰ ਤੇ ਗੱਲਬਾਤ ਓਕੇ ਰਿਪੋਰਟ ਹੋਈ ਪਈ ਆ। ਤੇ ਉਮੀਦ ਕਰਦੇ ਆ ਵੀ ਸਨੋ ਵੀ ਖੁਰ ਸਕਦੀ ਹੈ। ਜਿਹੜੇ ਹਿਸਾਬ ਨਾਲ ਸਨੋ ਵੀ ਜਿਹੜੇ ਹਿਸਾਬ ਨਾਲ ਧੁੱਪ ਲੱਗੀ ਹੈ ਨਾ ਅੱਜ, ਉਸ ਹਿਸਾਬ ਨਾਲ ਸਨੋ ਦਾ ਪੈ ਸਕਦਾ ਮਾੜਾ ਮੋਟਾ ਫਰਕ। ਬਾਕੀ ਤੁਹਾਨੂੰ ਦਿਖਾਉਣੇ ਆਗੇ। ਲਓ ਵੀ ਦੇਖੋ ਮੌਸਮ, ਗੱਲਬਾਤ ਜੈਸ ਤੇ ਕੱਪੜੇ ਪ੍ਰੈਸ ਵਾਲੀ ਗੱਲ ਹੋਈ ਪਈ ਆ ਮੇਰੇ ਵੀਰੋ। ਪਰ ਕਹਿੰਦੇ ਨੁੱਕਰੀ ਦਾ ਹਾਲ ਬਹੁਤ ਬੁਰਾ ਹੋਇਆ ਪਿਆ ਹੈ, ਕਹਿੰਦੇ ਲਿਬੜੋ ਲਿਬੜੀ ਕੰਮ ਹੋ ਰਿਹਾ, ਪਰ ਧੁੱਪ ਧੱਪ ਪੂਰੀ ਘੈਂਟ ਅੱਜ, ਗੱਲਬਾਤ ਓਕੇ। ਮੋਸ਼ਨ ਆਪਾਂ ਆਸੇ ਪਾਸੇ ਵੀ ਕਰ ਦਿੰਨੇ ਆ, ਤੁਹਾਨੂੰ ਪਤਾ। ਤੇ ਚਲੋ ਬਾਈ, ਅੱਜ ਚੱਲਾਂਗੇ ਆਪਾਂ ਕਿਤੇ ਘੁੰਮੀ ਫਿਰਨੀ ਕਰਨ ਤੇ ਫਿਰ ਦੇਖਦੇ ਆਂ ਵੀ ਅੱਜ ਕਿੱਥੇ ਜਾਣ ਦੀ ਸੰਭਾਵਨਾ ਬਣਦੀ ਆ। ਪਹਿਲਾਂ ਤਾਂ ਕਰਾਂ ਨਹਾ ਧੋ ਕੇ ਹੋਈਏ ਰੈਡੀ, ਮਿਲਦੇ ਆ ਬਾਬੇ। ਆਪਾਂ ਇੱਕ ਗੱਭਰੂ ਨੂੰ ਵੀ ਉਠਾ ਦਈਏ। ਗੱਭਰੂ ਨੇ ਕਹਿੰਦੇ ਨਵਾਂ ਨਵਾਂ ਜੀ ਟੂ ਦਾ ਲਾਇਸੈਂਸ ਲੈਤਾ ਹੈ। ਤੇ ਇੱਧਰ ਜਿਵੇਂ ਆਪਣੇ ਬਾਬੇ ਵੀ ਆਪਾਂ ਲਾਇਸੈਂਸ ਲੈਣੇ ਹੁੰਦੇ ਨਾ, ਪਹਿਲੀਆਂ 'ਚ ਜੀ ਵਨ ਹੁੰਦਾ, ਫਿਰ ਅੱਗੇ ਕੈਨੇਡਾ ਦਾ ਦੱਸ ਰਿਹਾ ਤੁਹਾਨੂੰ ਵੀ ਪਹਿਲੀਆਂ 'ਚ ਜੀ ਵਨ ਹੁੰਦਾ, ਫਿਰ ਜੀ ਟੂ ਹੁੰਦਾ, ਫਿਰ ਜੀ ਹੁੰਦਾ। ਤੇ ਆਹ ਗੱਭਰੂ ਨੇ ਲੈਤਾ ਨਵਾਂ ਨਵਾਂ ਲਾਇਸੈਂਸ, ਇਹ ਹੈਗਾ ਚੋਬਰ, ਚੋਬਰ ਐਕਸ ਟੂ ਹੈ ਇਹ ਮੇਰੇ ਵੀਰੋ। ਕਹਿੰਦੇ ਇਹਨਾਂ ਵਾਲੇ ਦਾ ਨਾਮ ਹੈ ਚੋਬਰ ਬਾਬੇ। ਤੇ ਅੱਜ ਗੱਭਰੂ ਕਹਿੰਦਾ ਮੈਂ ਕਰਨੀ ਆ ਡਰਾਈਵਿੰਗ, ਕਹਿੰਦਾ ਕਹਿੰਦਾ ਅੱਜ ਮੈਂ ਕਹਿੰਦਾ ਡਰਾਈਵਿੰਗ ਕਰਨੀ ਆ, ਤੇ ਕਹਿੰਦਾ ਮੈਨੂੰ ਤੂੰ ਲੈ ਕੇ ਚੱਲ, ਕਹਿੰਦਾ ਕਿਤੇ ਘੁਮਾ ਫਿਰਾ ਕੇ ਲਿਆ। ਤੁਹਾਨੂੰ ਪਤਾ ਫਿਰ ਕਹਿੰਦਾ ਨਵਾਂ ਨਵਾਂ ਹੋਵੇ ਜੇ ਲਾਇਸੈਂਸ ਬਣਿਆ, ਖੂਨ ਬਾਹਲਾ ਖੌਲਦਾ ਹਨਾ, ਇਹ ਕੀ ਕਹਿੰਦਾ ਹੁੰਦਾ ਜਿਵੇਂ। ਤੇ ਦੇਖਦੇ ਆ ਫਿਰ ਗੱਭਰੂ ਤਾਂ ਕਿੰਨਾ ਖੂਨ ਖੌਲਦਾ। ਤੇ ਅੱਜ ਦੇਖਦੇ ਆ ਗੱਭਰੂ ਦੀ ਡਰਾਈਵਿੰਗ। ਤੇ ਬਾਕੀ ਪਹਿਲੀ ਵਾਰ ਡਰਾਈਵਿੰਗ ਕਰਨੀ ਅੱਜ ਬੰਦੇ ਨੇ। ਪਹਿਲਾਂ ਤਾਂ ਅਸੀਂ ਇੱਕ ਦੋ ਕੰਮ ਜੇ ਕਰਨੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਕਿਹੜੇ ਨੇ। ਤੇ ਇੱਕ ਕੰਮ ਦਿਖਾਉਣ ਵਾਲਾ ਨਹੀਂ ਹੈਗਾ, ਉਹ ਅਸੀਂ ਦਿਖਾਉਂਦੇ ਨਹੀਂ। ਠੀਕ ਹੈ ਨਾ ਬਿੰਦੂ, ਹਨਾ ਬ੍ਰਦਰ? ਇੱਕ ਕੰਮ ਦਿਖਾਉਣ ਵਾਲਾ ਨਹੀਂ ਹੈਗਾ, ਉਹ ਆਪਾਂ ਦਿਖਾਉਂਦੇ ਨਹੀਂ। ਤੇ ਬਾਕੀ ਤੁਹਾਨੂੰ ਇਹਦੀ ਡਰਾਈਵਿੰਗ ਦਿਖਾਵਾਂਗੇ ਅੱਜ ਬਾਬੇ। ਬਾ ਬਲੌਗ ਤੁਹਾਨੂੰ ਪਤਾ, ਤੁਹਾਨੂੰ ਦੱਸਤਾ ਵੀ ਜੇ ਆਪਾਂ YouTube ਨੂੰ ਫੜ ਲਿਆ ਤਾਂ ਹੁਣ ਖੱਦੇ ਪਾ ਦਾਂਗੇ YouTube ਤੇ ਵੀ। ਹਾਂ ਜੀ ਮਿੱਤਰੋ, ਰੈਡੀ ਸ਼ੈਡੀ ਹੋ ਗਏ ਤੇ ਹੁਣ ਆਪਾਂ ਅੱਜ ਚੱਲਾਂਗੇ, ਆਪਾਂ ਨੂੰ ਲੈ ਕੇ ਚੋਪਰ ਬਾਈ ਵਾਲੀ ਗੱਡੀ। ਤੇ ਪਹਿਲਾਂ ਆਪਾਂ ਕਰ ਦਈਏ ਇਹਨੂੰ ਸਾਈਡ ਤੇ, ਕਿਉਂਕਿ ਉਹ ਖੜੀ ਆਪਣੀ ਅੰਦਰ। ਤੇ ਬਾਕੀ ਦਿਖਾਉਣੇ ਆ ਤੁਹਾਨੂੰ। ਪਹਿਲਾਂ ਇਹਨੂੰ ਬੱਗੀ ਨੂੰ ਕਰਦੇ ਆ ਸਾਈਡ ਤੇ ਬਾਬੇ।
ਮਿੱਤਰੋ, ਇੱਕ ਕੰਮ ਹੋਰ ਹੋਇਆ ਪਿਆ, ਇੱਧਰ ਆਓ।
ਪਿੱਛੇ ਸਨੋ ਆਈ ਪਈ ਆ ਕਹਿੰਦੇ।
ਕਹਿੰਦੇ ਲਾਂਘਾ ਬੰਦ ਕੀਤਾ ਪਿਆ ਮੇਰੇ ਵੀਰੋ।
ਇਹ ਕਿਹੜੇ ਵੇਲੇ ਕਰ ਗਏ?
ਕਹਿੰਦੇ ਗੱਡੀ ਲਿਆਈਏ ਕਿਹੜੇ ਹਿਸਾਬ ਨਾਲ? ਦੇਖਦੇ ਆ, ਟਰਾਈ ਲਾ ਕੇ, ਬੈਕ ਬੁੱਕ ਕੱਟ ਕੇ, ਜ਼ੋਰ ਮਰਾ ਕੇ ਦੇਖਾਂਗੇ ਫੋਰ ਬਾਈ ਫੋਰ ਝੋਟੀ ਦਾ। ਲਿਆਉਣੇ ਆ ਚਾਬੀ ਚੱਕ ਕੇ ਮਿੱਤਰੋ। ਲੋ ਵੀ ਮਿੱਤਰੋ, ਅੱਜ ਖਾਸੇ ਟਾਈਮ ਬਾਅਦ ਕੱਢਣੀ ਹੈ ਗੱਡੀ ਗਰਾਜ ਚੋਂ ਤੇ ਆਹ ਸਮਾਨਾ ਉਹਦਾ ਖਿਲਾਰਿਆ ਪਿਆ ਤੇ ਕੱਢਦੇ ਆ ਜਾ ਕੇ। ਇੱਕ ਮਿੰਟ ਖੜ ਜਾਓ, ਖੜ ਜਾਓ, ਸਮਾਨ ਸੈੱਟ ਕਰਾਂਗੇ ਪਹਿਲਾਂ ਤਾਂ। ਆਹ ਹੈਗਾ ਆਪਣੀ ਆਊਟਲੈਂਡਰ ਦਾ ਸਮਾਨ। ਆਊਟਲੈਂਡਰ ਦਾ ਹੋ ਗਿਆ ਸੀ ਥੋੜੇ ਦਿਨ ਪਹਿਲਾਂ ਐਕਸੀਡੈਂਟ, ਉਹ ਵੀ ਕਦੇ ਦਿਖਾਵਾਂਗੇ ਤੁਹਾਨੂੰ, ਦਰਸ਼ਨ ਕਰਾਵਾਂਗੇ ਉਹਦੇ ਵੀ। ਉਹ ਬਸ ਆਪਣੀ ਆ ਜਾਣੀ ਆ ਥੋੜੇ ਕੁ ਟਾਈਮ ਤੱਕ। ਅੱਜ ਇਹਨੂੰ ਲੈ ਕੇ ਚੱਲਾਂਗੇ ਬਾਬੇ। ਪਹਿਲਾਂ ਤਾਂ ਇਹਦਾ ਮਾਰ ਦਈਏ ਝੋਟੀ ਦਾ ਸੈਲਫ। ਲੈ ਵੀ, ਇਹ ਹੈ ਚੋਬਰ ਬਾਈ। ਬਾਬੇ, ਇੱਕ ਚੱਕਰ ਹੋਰ ਚੱਲ ਰਿਹਾ ਯਾਰ, ਗੱਡੀ ਲੰਘਦੀ ਨਹੀਂ ਆਪਣੀ ਐ। ਆਪਾਂ ਬਸ ਓਨੀ ਕੁ ਥਾਂ ਹੀ ਬਣਾਉਣੀ ਆ ਵੀ ਗੱਡੀ ਦਾ ਬੰਪਰ ਨਾ ਲੱਗੇ ਥੱਲੇ। ਬਸ ਜੇ ਗੱਡੀ ਦਾ ਬੰਪਰ ਥੱਲੇ ਨਾ ਲੱਗਿਆ ਤਾਂ ਢੇਰੀ ਜੀ ਟਪਾ ਦਾਂਗੇ। ਬਸ ਉਹਨਾਂ ਉਹਨਾਂ ਥਾਂ ਹੀ ਸਾਫ਼ ਕਰਾਂਗੇ ਆਪਾਂ। ਦਿਓ ਮਾੜਾ ਜਿਹਾ ਟਾਈਮ ਸਾਨੂੰ।
ਅਸੀਂ ਕਰੀਏ ਸਾਫ਼। ਠੀਕ ਆ ਬਾਬੇ। ਲੈ ਵੀ ਮਿੱਤਰੋ, ਲਾਂਘਾ ਤਾਂ ਗੱਭਰੂਆਂ ਨੇ ਕਿਵੇਂ ਨਾ ਕਿਵੇਂ ਕਰਕੇ ਬਣਾਈ ਲਿਆ। ਪਹਿਲਾਂ ਤਾਂ ਚੱਕ ਲਈ ਸ਼ਾਵਰ ਜੇ ਵੀ ਇਹਦੇ ਨਾਲ ਪੱਟਾਂਗੇ, ਪਰ ਉਹ ਇਹਨਾਂ ਨਾਲ ਪੱਟਣ ਵਾਲੀ ਹੈ ਨਹੀਂ ਸੀ ਬਾਬੇ। ਬਰਫ਼ ਸੀ ਨਾ ਜਿਹੜੀ ਉਹ ਉਹ ਮੇਰੇ ਸਾਲ ਦੀ ਟਰੱਕ ਆਉਂਦੇ ਹੁੰਦੇ ਨੇ ਜਿਹੜੇ ਸੜਕ ਸਾਫ਼ ਕਰਨ ਵਾਲੇ, ਉਹ ਆਇਆ ਸੀ ਤੇ ਉਹ ਜਮਾਂ ਵੱਟ ਬਣਾ ਗਿਆ ਸੀ। ਤੇ ਉਹਨੇ ਵੱਟ ਇਹੋ ਜਿਹੇ ਹਿਸਾਬ ਨਾਲ ਬਣਾਤੀ ਸੀ ਵੀ ਮਿੱਤਰੋ, ਮਤਲਬ ਆਹ ਜਿਹੜਾ ਇੱਥੇ ਇੰਨੇ ਥਾਂ ਤੇ ਵੱਟ ਬਣ ਗਈ ਸੀ ਜਮਾਂ। ਇਹ ਇਹ ਹੈਗਾ ਆਪਣਾ ਐਂਟਰੀ ਪੁਆਇੰਟ, ਆਹ ਦੇਖੋ, ਤੇ ਵੱਟ ਇੰਨੀ ਉੱਚੀ ਸੀ। ਇੱਥੋਂ ਦੇਖੋ, ਆ ਇੰਨੀ ਛੱਡਤੀ ਮੈਂ ਮੈਂ ਇਕੱਲਾ ਲਾਂਘਾ ਲਾਂਘਾ ਕੱਢਤਾ ਤੇ ਨਾਲੇ ਝੋਟੀ ਦਾ ਆਪਾਂ ਜ਼ੋਰ ਪਰਖ ਲਿਆ। ਇੰਨੀ ਉੱਚੀ ਵੱਟ ਸੀ। ਹੁਣ ਇੱਧਰੋਂ ਦੇਖੋ ਤੁਹਾਨੂੰ ਸਹੀ, ਇਹ ਦੇਖੋ ਚੱਕ, ਨਾਲੇ ਝੋਟੀ ਦਾ ਜ਼ੋਰ ਪਰਖਿਆ ਗਿਆ ਚੋਬਰ ਬਾਈ ਦਾ, ਕਿਉਂਕਿ ਇੱਕ ਦਿਨ ਪਹਿਲਾਂ ਆਪਾਂ ਇਹਦਾ ਪਰਖ ਕੇ ਦੇਖਿਆ ਜ਼ੋਰ, ਇਹਨੇ ਬਹੁਤ ਜ਼ੋਰ ਮਾਰਿਆ ਉੱਤੇ, ਤੇ ਅੱਜ ਇਹਦਾ ਵੀ ਪਰਖ ਲਿਆ। ਵੀਡੀਓ ਵਿੱਚ ਅਟੈਚ ਕਰਾਂਗੇ ਬਲੌਗ ਦੇ ਆਪਾਂ ਸਾਰੀਆਂ ਤੇ ਦਿਖਾਵਾਂਗੇ ਫਿਰ ਰੌਣਕ ਮੇਲਾ। ਕਿਵੇਂ ਕਿਵੇਂ? ਤੇ ਅੱਜ ਤੁਹਾਨੂੰ ਦੱਸਿਆ ਸੀ ਪਹਿਲਾਂ ਹੀ ਆਪਾਂ ਬਲੌਗ 'ਚ ਵੀ ਅੱਜ ਨਵਾਂ ਡਰਾਈਵਰ ਡਰਾਈਵਿੰਗ ਕਰੂਗਾ। ਨਵੇਂ ਡਰਾਈਵਰ ਨੂੰ ਪਹਿਲਾਂ ਤਾਂ ਲਾਂਘਾ ਬਣਾ ਕੇ ਦਿੱਤਾ ਤੇ ਹੁਣ ਹੁਣ ਅੱਗੇ ਦਿਖਾਉਣੇ ਆ ਤੁਹਾਨੂੰ, ਸ਼ੁਰੂਆਤ ਕਰਦੇ ਆ। ਚੱਲ ਵੀ ਮਿੱਤਰਾ, ਕਰ ਲਾ ਬੈਕ ਗੇਅਰ ਗੱਡੀ ਦਾ ਕਰਾ। ਹੈਂ ਧਿਆ ਲਿਆ ਸਭ ਬਾਬਿਆਂ ਨੂੰ ਕਹਿੰਦੇ। ਚੱਕ ਬਈ ਓਏ, ਅੱਗੇ ਨੂੰ ਤੋਰਦੇ ਹੁੰਦੇ ਨੇ ਮੁੰਡਿਆਂ। ਮੈਨੂੰ ਲੱਗਦਾ ਇਹ ਥੋੜਾ ਜਿਹਾ ਬਾਬਿਆਂ ਨੂੰ ਉਲਟ ਰੋਡ ਤੇ ਆਇਆ ਸੀ ਕਹਿੰਦੇ। ਪਹਿਲੀਆਂ ਜੀ ਬੈਕ ਗੇਅਰ ਠੋਕਤਾ ਸੀ ਚੋਬਰ ਨੇ। ਲਓ ਬਈ, ਅੱਜ ਅੱਜ ਤੁਹਾਡਾ ਭਰਾ ਪਹਿਲੀ ਵਾਰ ਬੈਠਾ ਰਾਈਟ ਸੀਟ ਤੇ। ਇੰਡੀਆ 'ਚ ਲੈਫਟ ਤੇ ਬਹਿੰਦੇ ਨੇ, ਮਤਲਬ ਜਿਹੜੇ ਬੰਦੇ ਵਿਹਲੇ ਹੁੰਦੇ ਨੇ ਜਾਗੜੀਆਂ ਮਾਰਨ ਨੂੰ, ਤੇ ਇੱਧਰ ਰਾਈਟ ਤੇ ਆ।
ਉਰੋਂ ਲੈਫਟ ਕਰ ਲੈ ਇੱਧਰ ਹੀ ਬਸ ਆ ਗੱਡੀ ਤੋਂ ਬਾਅਦ ਅੰਦਰ ਵੜ ਬਹੁਤ।
ਉਹ ਮੈਨੂੰ ਹਜੇ ਡਰ ਲੱਗਦਾ।
ਗੱਲਬਾਤ ਜੱਸ ਕਿਉਂ ਡਰਦਾ ਹੈ? ਕਹਿੰਦੇ ਡਰ ਲੱਗਦਾ ਹੈ। ਇੱਥੇ ਮਿੱਤਰੋ ਮਾੜਾ ਜਿਹਾ ਕੰਮ ਸੀ ਆਪਾਂ ਨੂੰ ਇੱਕ, ਕਿਉਂਕਿ ਗੱਭਰੂ ਦਾ ਨਵਾਂ ਨਵਾਂ ਲਾਇਸੈਂਸ ਤੇ ਅੱਜ ਇਹਨੂੰ ਐਡ ਕਰਵਾਇਆ ਉਹਦੇ ਚ ਇੰਸ਼ੋਰੈਂਸ ਚ, ਤੇ ਪਿੰਕ ਸਲਿੱਪ ਜੀ ਲੈ ਲਈਏ ਆਪਾਂ ਮਾੜੀ ਜਿਹੀ ਇੱਥੋਂ, ਫੇਰ ਅਗਲਾ ਸੱਭਿਆਚਾਰਕ ਮੇਲਾ ਲਾਉਣੇ ਆ। ਲਓ ਮਿੱਤਰੋ, ਆਹ ਲੈਣਾ ਸੀ ਆਪਾਂ ਕਾਗਜ਼ ਜਿਹਾ ਇੱਕ, ਇਹ ਲੈ ਲਿਆ। ਹੁਣ ਆਪਾਂ ਬਸ ਅੱਗੇ ਨੂੰ ਚਾਲੇ ਪਾਉਣੇ ਆ। ਲਓ ਜੀ, ਇਹ ਜ਼ਰੂਰੀ ਹੁੰਦੀ ਆ ਬਾਬੇ, ਪਿੰਕ ਸਲਿੱਪ ਹੁੰਦੀ ਆ ਇਹ, ਇਹ ਗੱਡੀ ਦੇ ਇੰਸ਼ੋਰੈਂਸ ਦੀ ਹੁੰਦੀ ਆ। ਤੇ ਪਹਿਲਾਂ ਇਹ ਗੱਡੀ 'ਚ ਆਪਾਂ ਰੱਖੀ ਨਹੀਂ ਹੋਈ ਸੀ, ਤੇ ਹੁਣ ਆਹ ਜਦੋਂ ਦਾ ਆਪਾਂ ਨਵਾਂ ਡਰਾਈਵਰ ਬਣਾ ਲਿਆ ਤਾਂ ਕਰਕੇ ਆਪਾਂ ਨੂੰ ਕੰਪਲਸਰੀ ਪੈ ਗਈ ਇਹ ਚੀਜ਼ ਰੱਖਣੀ। ਪਹਿਲਾਂ ਤਾਂ ਬਈ ਐਂ ਚੱਲੀ ਜਾਂਦੀਆਂ ਸੀ ਝੋਟੀਆਂ, ਕਿਉਂਕਿ ਨਵੇਂ ਡਰਾਈਵਰ ਨੂੰ ਥੋੜਾ ਜਿਹਾ ਖਤਰਾ ਵੀ ਹੁੰਦਾ ਨਾ, ਤੇ ਉਹਦੇ ਨਾਲ ਬੈਠਣ ਨੂੰ ਤਾਂ ਹੁੰਦੀ ਹੁੰਦਾ। ਰੋਰੇ ਕਹਿੰਦੇ ਗਾਣੇ ਲਾਉਣੇ ਨੇ, ਗਾਣੇ ਲਾਉਣੇ ਨੇ, ਮੈਂ ਕਿਹਾ ਗਾਣੇ ਵੀ ਲਾਈ ਦਈਏ। ਖੋਲ ਕੇ YouTube, ਓਹੋ ਬੈਕ ਕੈਮਰਾ ਲਾਤਾ ਗੱਭਰੂ ਨੇ। ਚੱਲ ਕੋਈ ਨਹੀਂ, ਰੋਕੀ ਰੋਕੀ ਰੋਕੀ, ਪਿੱਛੇ ਪੀ ਪੀ ਜੇ ਕਾਹਤੋਂ ਕਰੀ ਜਾਂਦੀ ਹੈ।
ਕਿੱਧਰ ਜਾਣਾ ਹੁਣ?
ਚੱਲ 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 ਬਈ, ਹੋ ਗਈ ਸਿੱਧੀ। ਇਹ ਆ ਬਈ ਆਪਣੇ ਘਰ ਦੇ ਸਾਰਿਆਂ ਨਾਲੋਂ ਨੇੜੇ ਵਾਲਾ ਪਲਾਜ਼ਾ। ਚੋਬਰ ਬਾਈ, ਦੇਖੀ ਦੇਖੀ ਗੁੱਡੀਆਂ ਲਤੜਦੀ, ਰੋਕ ਕੇ ਰੋਕ ਕੇ ਵੀਰ।
ਹੂੰ ਹੂੰ।
ਗਾਣੇ ਦਲਜੀਤ ਵਾਲੇ ਸੁਣਦਾ ਵੀ, ਕਹਿੰਦਾ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਚੋਟੀ ਦਾ ਡਰਾਈਵਰ ਬਣਾ ਦੇਣਾ ਅੱਜ ਇਹਨੂੰ ਬਸ। ਤੁਹਾਨੂੰ ਪਤਾ ਤੁਹਾਡਾ ਭਰਾ ਫਿਰ ਡਰਾਈਵਰੀ ਸਿਖਾਉਣ ਵੀ ਰਾਤ ਨੂੰ ਲੈ ਕੇ ਆਇਆ ਇਹਨੂੰ ਵੀ ਅੱਜ ਕੋਨਾ ਕੋਨਾ ਵੀ ਜਿਹੜਾ ਬੰਦਾ ਰਾਤ ਨੂੰ ਗੱਡੀ ਚਲਾ ਗਿਆ ਨਾ ਮੇਰੇ ਵੀਰ, ਬਸ ਉਹ ਬੰਦਾ ਕਾਮਯਾਬ ਹੀ ਆ। ਪਹਿਲੀ ਪਹਿਲੀ ਵਾਰ ਉਹ ਵੀ ਦਿਨੇ, ਵੈਸੇ ਤਾਂ ਡਰਾਈਵਰੀ ਦਿਨੇ ਸਿੱਖਦੇ ਹੁੰਦੇ ਨੇ, ਪਰ ਆਪਾਂ ਰਾਤ ਨੂੰ ਲੈ ਕੇ ਆਏ ਆ ਗੱਭਰੂ ਵੀ ਤੂੰ ਰਾਤ ਨੂੰ ਚਲਾ, ਵੀ ਆਪਾਂ ਦੁਨੀਆ ਤੋਂ ਅਲੱਗ ਹੀ ਚੱਲਣਾ। ਸਿੱਧੂ ਮੂਸੇ ਵਾਲੇ ਨੂੰ ਕਹਿੰਦਾ ਇੱਥੇ ਇੱਥੇ ਨਹੀਂ ਜੋ ਉੱਥੇ ਨਹੀਂ ਜੋ ਨਿੱਤ ਚੱਲਦੇ ਯਾਰ, ਕਹਿੰਦਾ ਦੁਨੀਆ ਤੋਂ ਵੱਖ ਚੱਲਦੇ। ਸੜਕਾਂ ਦਾ ਤੁਹਾਨੂੰ ਪਤਾ ਹੀ ਹੈ ਬਰੈਂਪਟਨ ਦੀਆਂ ਬਾਬੇ। ਅੱਜ ਤਾਂ ਸਨੋ ਸਨੂ ਜੀ ਸਾਫ਼ ਕਰਤੀ ਇਹਨਾਂ ਨੇ ਮਾੜੀ ਜੀ, ਜੈ ਜੈ ਕਾਰ ਹੀ ਬਣਾਈ ਪਈ ਹੈ।
ਸਟੀਲ ਮਕਲੋਗਨ ਉੱਤੇ ਕਰਦੇ ਟਰੈਕ ਹੈ। ਹੋਰ
ਕਿੱਡੇ ਕਿੱਡੇ ਲੱਗੇ ਨੇ।
ਬਾਕੀ ਕਮੈਂਟ ਕਮੈਂਟ ਕਰਦੇ ਰਿਹਾ ਕਰੋ ਬਾਬੇ, ਦੱਸਦੇ ਰਿਹਾ ਕਰੋ ਵੀ ਠੀਕ ਆ, ਕਿਵੇਂ ਆ। ਬਾਕੀ ਕਈ ਵਾਰ ਕੋਈ ਭਕਾਈ ਵੱਧ ਘੱਟ ਵੱਜ ਜੇ, ਉਹਦੇ ਲਈ ਵੀ ਥੋੜਾ ਜਿਹਾ ਫਿਰ ਦੱਸ ਦਿਆ ਕਰੋ ਵੀ ਭਕਾਈ ਘੱਟ ਮਾਰਿਆ ਕਰੋ ਓਏ, ਜ਼ਿਆਦੇ ਹੋ ਜਾਂਦਾ। ਇਹ ਆ ਬੱਸ ਬਾਬੇ, ਇਹ ਡਬਲ ਡਬਲ ਟ੍ਰੇਲਰ ਬੱਸ ਆ ਵੱਜਦੀ ਆ ਇਹ।
ਪੰਜ ਸੌ ਦੋ ਨੰਬਰ।
ਪੰਜ ਸੌ ਦੋ ਨੰਬਰ ਆ ਕਹਿੰਦੇ, ਜੰਮ ਜੰਮ ਵਾਲੀ ਜਾਂਦੀ ਹੈ ਜੰਮ।
ਜਿਹੜੀ ਸਕੇਅਰ ਬੰਦ।
ਇਹ ਆ ਦੇਖੋ ਬਾਬੇ, ਡਬਲ ਐ ਹੁੰਦੀ ਹੈ, ਦੇਖੋ ਵਿਚਾਲੇ ਸਪਰਿੰਗ ਲੱਗਿਆ ਹੋਇਆ ਕਹਿੰਦੇ ਢਿੱਡ ਢਿੱਡ ਤੋਂ ਮੋੜਨ ਵਾਸਤੇ।
ਆਪਾਂ ਹੋਰਨ।
ਹਾਰਨ ਤਾਂ ਨਵੇਂ ਨਵੇਂ ਬੰਦੇ ਨੂੰ ਵੱਜਦੀ ਰਹਿੰਦੇ ਨੇ, ਹਾਰਨ ਤੋਂ ਨਹੀਂ ਬੜਾ ਦਬੀ ਦਾ ਹੁੰਦਾ। ਰੋਕ ਲਾ ਮੇਰੇ ਸਾਲੇ ਦਾ ਕਿੱਧਰ ਤੁਰਿਆ ਆਉਂਦਾ। ਆਹ ਦੇਖੋ, ਇਹ ਹੁਣ ਆ ਮਰਨ ਵਾਲੀਆਂ ਗੱਲਾਂ ਹੀ ਆ ਬ్రో।
ਉਰੀ ਖੜਾਉਂਦੇ ਹੁੰਦੇ, ਉਰੀ ਖੜਾਉਂਦੇ ਹੁੰਦੇ ਆ, ਗਾਹਾਂ ਜਾ ਕੇ ਆਪਾਂ
ਗ੍ਰੀਨ ਲਾਈਟ ਆ ਸਾਹਮਣੇ ਤੇ ਇਹ ਐਂ ਲੰਘ ਗਿਆ। ਹੱਥ ਜਾ ਦੇ ਕੇ ਇੱਥੇ ਰੋਕ ਲਾ ਬਸ, ਜਦੋਂ ਆਪਣਾ ਸਾਈਨ ਹੋ ਗਿਆ ਨਾ। ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੇ ਵਲੌਗ 'ਚ ਨਹੀਂ ਦੱਸਿਆ ਸੀ ਵੀ ਜਿੱਥੇ ਸਾਈਨ ਹੁੰਦਾ ਉਹ ਵਧੀਆ ਹੁੰਦਾ। ਹੁਣ ਜਿਵੇਂ ਇੱਥੇ ਸਾਈਨ ਆ, ਲੈਫਟ ਟਰਨ, ਜਦੋਂ ਵੀ ਲੈਫਟ ਟਰਨ ਮਾਰਨੀ ਆ ਤਾਂ ਉਹ ਸਾਡੀ ਬੱਤੀ ਜਗੂਗੀ ਆ ਅੱਡ ਤੋਂ ਜਿਹੜੀ ਲਾਲ ਹੋ ਰਹੀ ਆ। ਇਹ ਸਿਸਟਮ ਸਹੀ ਆ ਵੀ ਹਾਂ, ਬੰਦਾ ਜਦੋਂ ਭਾਈ ਸਿਗਨਲ ਹੋ ਗਿਆ, ਬੰਦਾ ਉਹਦੇ ਸਿਗਨਲ 'ਚ ਮੁੜ ਜੂਗਾ। ਪਰ ਜਿੱਥੇ ਬੱਤੀ ਨਹੀਂ ਹੁੰਦੀ ਉੱਥੇ ਬਹੁਤ ਚੱਕਰ ਪੈਂਦਾ ਮੇਰੇ ਖਿਆਲ ਦਾ, ਨਵੇਂ ਬੰਦੇ ਨੂੰ ਤਾਂ ਖਾਸ ਕਰਕੇ ਹੀ ਪੈਂਦਾ। ਨਵਾਂ ਨਵਾਂ ਬੰਦਾ ਬਹੁਤ ਉਲਝਦਾ ਇਹ ਚੱਕਰ ਵਿਊ 'ਚ। ਦਿਖਾਵਾਂਗੇ ਤੁਹਾਨੂੰ, ਕੋਈ ਨਹੀਂ ਹੋਣ ਦੇ ਸਾਡਾ ਸਿਗਨਲ। ਹੁਣ ਇੱਧਰਲੀਆਂ ਦਾ ਹੋ ਗਿਆ ਕਰਾਂ, ਸਾਈਡ ਬਾਈ ਸਾਈਡ ਵਾਲਿਆਂ ਦਾ ਕਰਦੇ ਆ ਸਗੋਂ। ਆਹ ਤੀਰ ਦੀ ਗੱਲ ਕਰਦਾ ਸੀ ਮੈਂ, ਆਹ ਦੇਖੋ ਹੁਣ ਹੁਣ ਸਾਡਾ ਤੀਰ ਹੋ ਗਿਆ ਤੇ ਅਸੀਂ ਮੁੜ ਆਏ, ਮੁੜ ਗਿਆ ਉਹਦੇ ਰਾਹ।
ਲੈਫਟ ਦੀ ਦੂਜੀ ਲਾਈਨ ਚ ਪਾਇਆ ਸੀ।
ਚੱਲ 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 ਚੱਲ,
ਬਾਈ, ਫਿਰ ਤੂੰ ਸਪੀਡ ਰੱਖ ਲੈ, ਇਹਨਾਂ ਪਿਛਲੇ ਤੈਨੂੰ ਗਾਲਾਂ ਕੱਢਦੇ ਹੋਣਗੇ ਵੀ ਕਹਿ ਦੇ ਚੱਕੀ ਰੱਖ ਸੈਂਟਰ ਲਾਈਨ।
ਐਂਡੀ ਕਿ ਟਰੇ ਕਿਹੜਾ ਲਾਈ ਬੈਠਾ
ਉਹ ਇਹ ਕਿਵੇਂ ਚੱਲ ਪਏ ਬੰਦ ਬੰਦ ਕਿਵੇਂ ਹੋਣਗੇ?
ਹੈ? ਇੱਧਰ ਨੂੰ ਰੱਖ ਮਾੜਾ ਜਿਹਾ, ਇੱਧਰ ਰੱਖ ਇੱਧਰ। ਲੈ ਮੇਰਾ ਵੀਰ, ਗੱਡੀ ਨਾ ਸਹੀ ਸਹੀ ਲਈ ਚੱਲੀ, ਸਿੱਧਾ ਸਿੱਧਾ, ਕਿਤੇ ਉਹਨਾਂ ਵਾਲਾ ਕੰਮ ਨਾ ਕਰਦੀ। ਲੈ ਲਾ ਫੁੱਦੂ ਦਲਾਇ ਵਾਲੀ, ਉਹ ਫੁੱਦੂ ਦਲਾਇ ਵਾਲੀ ਉਹ ਨਾ ਕਰਦੀ। ਤੇ ਮੈਂ ਦੱਸਾਂ ਗੱਲ, ਕਿਤੇ ਕਿਤੇ ਇੱਥੇ ਲਾ ਕੇ ਕਿਸੇ ਖੁੰਝੇ ਚ ਮੈਨੂੰ ਕਹੀ ਜਾਂਦਾ ਹੋਵੇ, ਇੰਦਰ ਦੇਖੀ ਮਾੜਾ ਜਿਹਾ ਬਾਹਰ ਜਾ ਕੇ ਬੰਪਰ ਜਿਹਾ ਸਹੀ ਆ। ਚੰਗਾ ਵੀਰ, ਫੁੱਦੂ ਦਲਾਇ ਵਾਲੀ ਵਾਲਾ ਕੰਮ ਨਹੀਂ ਕਰਨਾ ਆਪਾਂ, ਸਿੱਧਾ ਸਿੱਧਾ ਲੈ ਕੇ ਜਾਣੀ ਆ ਗੱਡੀ ਆਪਾਂ।
ਇਹ ਆਹ ਹੁੰਦੀ ਪਹਿਲਾਂ ਦੁਕਾਨ।
ਮੈਂ ਅੱਜ ਚੋਬਰ ਨੂੰ, ਮੈਂ ਚੋਬਰ ਕੇ ਵਾਲੀ ਨੂੰ ਆਖਿਆ, ਮੈਂ ਕਿਹਾ ਮਿੱਤਰ ਅੱਜ ਤਾਂ, ਮੈਂ ਕਿਹਾ ਜਿਹੜਾ ਆਪਣੇ ਨਾਲ ਆਉਂਦਾ ਹੋਊਗਾ ਨਾ ਸ਼ੁਰੂ ਤੋਂ, ਮੈਂ ਕਿਹਾ ਜਿਹੜਾ ਮੰਨ ਲਾ ਵੀ ਉਹ ਆਪਣੇ ਵਾਲੇ ਪਾਸੋਂ ਜਿੱਧਰੋਂ ਆਪਾਂ ਆਏ ਆ ਉਧਰੋਂ ਆਪਣੇ ਨਾਲ ਹੀ ਆਉਂਦਾ ਹੋਊ, ਮੈਂ ਕਿਹਾ ਉਹਨੂੰ ਤਾਂ ਪੱਕਾ ਸ਼ੱਕ ਹੋ ਰਿਹਾ ਹੋਊਗਾ ਵੀ ਇਹ ਗੱਡੀ 'ਚ ਸ਼ਰਾਬੀ ਬੰਦਾ। ਮੇਰੇ ਸਾਲ ਦਾ ਕਦੇ ਗੱਡੀ ਨੂੰ ਇੱਧਰ ਜੇ ਲੈ ਜਾਂਦਾ, ਕਦੇ ਇੱਧਰ ਜੇ ਲੈ ਜਾਂਦਾ, ਕਦੇ ਇੱਧਰ ਜੇ ਲੈ ਜਾਂਦਾ। ਮਾਮਾ ਵੀ, ਮੈਂ ਕਿਹਾ ਜੇ ਮਾਮੇ ਨੇ ਵੀ ਗੱਡੀ ਰੋਕ ਲਈ ਨਾ, ਉਹਨੇ ਵੀ ਰੋਕਣ ਸਾਰ ਇਹੀ ਪੁੱਛਣਾ, "Are you drunk today? How much you take alcohol today?" ਮੈਂ ਚੋਬਰ ਕੇ ਨੂੰ ਕਿਹਾ, ਮੈਂ ਹਿਸਾਬ ਨਾਲ ਚੱਲ ਮੇਰੇ ਵੀਰ।
ਥੋੜੀ ਜੀ ਚਲਾਉਂਦਾ ਤਾਂ ਦੋਨੇ ਹੱਥਾਂ ਨਾਲ ਹੀ ਹੈ ਗੱਭਰੂ ਗੱਡੀ ਵਾਲੇ, ਪਰ ਉਹਦੇ ਪਰੇ ਜੇ ਲੈ ਜਾਂਦਾ, ਹੌਲੀ ਹੌਲੀ ਲੱਗ ਜੂ ਸਿੱਧੀ ਲੈ ਜਾਣ। ਲਓ ਜੀ ਮਿੱਤਰੋ,
ਵਾਹਿਗੁਰੂ ਨਾਲ ਆਇਆ ਆਪਣੇ।
ਐਕਸ਼ਨ ਮੂਡ 'ਚ ਸ਼ੂਟ ਕਰ ਰਹੇ ਹਾਂ ਅੱਜ। ਐਕਸ਼ਨ ਮੂਡ ਕਲੀਅਰਟੀ ਬਣਦੀ, ਐਕਸ਼ਨ ਮੂਡ 'ਚ ਸ਼ੂਟ ਕਰਿਆ ਕਰੋ ਬਾਬੇ। ਇੱਕ ਚੀਜ਼ ਅੱਜ ਹੋਰ ਪਤਾ ਲੱਗੀ, ਦੇਖੋ।
ਹੁਣ ਲੈਫਟ ਜਾਣਾ ਆਪਾਂ?
Right right right.
Right ਮੋੜਨਾ ਵੀਰ ਜੀ।
ਚੱਲ ਵੀਰ ਜੀ, ਸਪਰੇਅ ਲਓ ਵੀਰ ਜੀ।
ਚੱਲ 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 ਚੱਲ, ਮਾੜਾ ਜਿਹਾ ਹੌਲੀ ਕਰ ਲਾ ਹੁਣ, ਹੌਲੀ ਕਰ ਲਾ ਬਾ, ਹੁਣ ਮੋੜ ਦੇ।
ਚੱਲ ਚੱਲ ਚੱਲ।
ਧੀਰੇ ਧੀਰੇ ਸੇ ਮੋੜ ਦੇਣਾ ਮੋੜ। ਮਿੱਤਰੋ, ਪਹਿਲਾ ਦਿਨ ਸੀ ਗੱਭਰੂ ਦੀ ਡਰਾਈਵਿੰਗ ਦਾ, ਤੇ ਮੈਂ ਕਿਹਾ ਬਾਬੇ ਦੇ ਮੱਥਾ ਟਿਕਾ ਦਈਏ ਵੀ ਜਿਵੇਂ ਅੱਜ ਗੱਡੀ ਚਲਾਈ ਆ, ਸਾਰੀ ਉਮਰ ਆਈਂ ਚਲਾਵੇ ਗੱਭਰੂ ਗੱਡੀ।
ਕਿੱਥੇ ਲਾਈਏ, ਕਿੱਥੇ ਲਾਈਏ?
ਸਿੱਧੀ ਸਿੱਧੀ ਲਈ ਚੱਲ।
ਹੌਲੀ ਹੌਲੀ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਡੀ ਕਰਦੇ ਆ ਪਾਰਕ ਮਿੱਤਰੋ। ਉਹ ਸਿੱਧੀ ਸਾਹਮਣੇ ਉਹ ਗੱਡੀ ਨਹੀਂ ਖੜੀ ਜਿਹੜੀ, ਉਹਦੇ ਕੋਲ ਲੈ ਚੱਲ।
ਕਿਹੜੀ? ਉਹ ਸਾਹਮਣੇ ਜਮਾ ਸਿੱਧਾ
ਯੋ
ਸਾਹਮਣੇ ਬਾਹਰ ਦੀ
ਪਾਰਕਿੰਗ ਪਾਰਕਿੰਗ ਪਾਰਕਿੰਗ, ਇਹਦੇ ਬਰੋਬਰ ਦੇਖੀ ਹੈਗਾ ਕੋਈ ਪਾਰਕਿੰਗ ਹੀ ਆ ਉਹ। ਚੱਲ ਚੱਲ, ਹਾਂ ਸਿੱਧੀ ਜਾਣ ਦੇ।
ਸਿੱਧਾ ਹੀ।
ਚੱਲ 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 ਚੱਲ, ਬਸ ਰੋਕ ਦੇ। ਚਲੋ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ ਵੀ ਮਿੱਤਰੋ, ਹੁਣ ਆਪਾਂ ਘਰ ਨੂੰ ਚੱਲੇ ਆ ਮੇਰੇ ਵੀਰੋ। ਗੁਰੂ ਘਰ ਮੱਥਾ ਟੇਕ ਆਏ, ਬਾਬੇ ਤੋਂ ਆਸ਼ੀਰਵਾਦ ਲੈ ਆਏ। ਬਾਬਾ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਚੱਕੀ ਚਲੋ ਫੱਟੇ ਸ਼ੇਰੋ। ਤੇ ਹੁਣ ਰੈੱਡ ਲਾਈਟ ਤੇ ਖੜੀਆਂ ਗੱਡੀਆਂ ਵਿੱਚ ਲੋਕੀ ਸਨੋ ਨਹੀਂ ਸਾਫ਼ ਕਰਦੇ ਯਾਰ, ਮੈਂ ਇਹ ਗੱਲ ਬਹੁਤ ਵਾਰੀ ਨੋਟ ਕੀਤੀ ਹੈ। ਹੁਣ ਦਿਖਾਉਣਾ ਮੈਂ, ਇਹ ਆਹ ਦੇਖੋ ਛੱਤਾਂ ਭਰੀ ਫਿਰਦੇ ਨੇ ਵੀ। ਛੱਤ ਤੋਂ ਸਨੋ ਸਾਫ਼ ਕਰਨੀ ਮੇਰੇ ਹਿਸਾਬ ਨਾਲ ਜ਼ਰੂਰੀ ਆ, ਕਿਉਂਕਿ ਸਪੀਡ ਸਪੂਡ ਤੇ ਜਾਂਦੀ ਹੁੰਦੀ ਆ ਗੱਡੀ ਤੇ ਮਗਰਲੇ ਤੇ ਇੰਨੀ ਭੈੜੀ ਵੱਜਦੀ ਆ ਸ਼ੀਸ਼ੇ ਤੇ ਜਾ ਕੇ ਇਹ। ਕਈ ਵਾਰ ਤਾਂ ਅਗਲਾ ਮੋਬਾਈਲ ਮੂਲ 'ਚ ਲੱਗਿਆ ਪਿਆ ਹੁੰਦਾ ਤੇ ਉਹਦੀ ਪਤਾ ਲੱਗਦਾ ਜਦੋਂ ਬੱਟੇ ਵਾਂਗੂ ਵੱਜਦੀ ਆ ਨਾ ਜਾ ਕੇ ਵੀ ਆਹ ਕੀ ਹੋ ਗਿਆ। ਸਨੋ ਸਾਫ਼ ਕਰਿਆ ਕਰੋ ਬਾਬੇ ਗੱਡੀਆਂ ਤੋਂ ਸਮਾਰ ਕੇ।
ਅੱਜ ਵਾਲਾ ਬਲੌਗ ਕੋਈ ਬੜਾ ਖਾਸ ਨਹੀਂ ਸੀ। ਅੱਜ ਬਸ ਇੱਕ ਤਾਂ ਆਪਣਾ ਨਵਾਂ ਗੱਭਰੂ ਸੀ ਜਿਹੜਾ ਨਵੇਂ ਨਵੇਂ ਲਾਇਸੈਂਸ ਵਾਲਾ, ਉਹਦੀ ਡਰਾਈਵਿੰਗ ਚੈੱਕ ਕੀਤੀ ਹੈ ਵੀ ਕਿਵੇਂ ਆ ਬੰਦਾ ਚਲਾ ਲੂਗਾ ਗੱਡੀ ਗੁੱਡੀ ਕਿ ਐਸਾ ਵੈਸੀ ਹੈ। ਤੇ ਇੱਕ ਆਪਾਂ ਜ਼ੋਰ ਪਰਖਿਆ ਝੋਟੀ ਦਾ ਹਨਾ, ਵੀ ਪੜਦੀ ਆ ਸਨੋ ਨੂੰ। ਤੇ ਬਾਕੀ ਆਪਾਂ ਗੁਰੂ ਘਰ ਮੱਥਾ ਟੇਕ ਕੇ ਆਏ ਆ। ਅੱਜ ਵਾਲਾ ਬਲੌਗ ਬਾਬੇ ਇੰਨੀ ਸੀ ਤੇ ਬਾਕੀ ਤੁਸੀਂ ਜਾਣਦੇ ਹੋ ਮੈਂ ਤੁਹਾਡਾ ਆਪਣਾ Inder Sidhu iPS, ਤੇ ਆਉਣ ਵਾਲੇ ਬਲੌਗਾਂ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਕੰਮ ਖਿੱਚ ਕੇ ਰੱਖਾਂਗੇ। ਇੱਕ ਵਾਰੀ ਗੱਡੀ ਲੈਣ ਤੇ ਆ ਜਾਂਦ ਬਸ, ਥੋੜੀ ਥੋੜੀ ਆਉਣ ਲੱਗ ਗਈ, ਜਦੋਂ ਸਮਾਰ ਕੇ ਆ ਗਈ ਨੇਰੀ ਠਾ ਦਾਂਗੇ ਬਾਬੇ ਨੇਰੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਬਲੌਗ, ਨਵੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਉਂਦੇ ਰਹਿਣ। ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਪਣਾ ਬਾਬੇ ਦੀ ਕਿਰਪਾ ਨਾਲ ਵਧੀਆ ਆਪਣੇ ਨਾਲ ਗਿਆਰਾਂ ਬਾਰਾਂ ਸੌ ਬੰਦਾ ਜੁੜ ਗਿਆ YouTube ਤੇ। ਤੇ ਬਾਕੀ ਇੱਦਾਂ ਹੀ ਆਪਾਂ ਨੇਰੀ ਠਾ ਕੇ ਰੱਖਾਂਗੇ, ਕੋਈ ਚੱਕਰ ਨਹੀਂ।
ਨੀ ਮੁੰਡਾ ਸਿੱਧੂਆਂ ਦਾ ਹਾਏ, ਨੀ ਸਿੱਧੂਆਂ ਦਾ ਹਾ।